ਕਿਸਾਨ ਵੀਰੋ, ਅਠਾਸੀ ਰੁਪਏ ਕਿੱਲੋ ਟਰਾਲੀ ਮਿਲ ਜਾਂਦੀ ਆ ਟਾਟਾ ਦਾ ਲੋਹਾ ਲਾ ਕੇ, ਵਿੱਚ ਹੀ ਸਾਰੀ ਅਸੈਸਰੀ, ਸਟਿੱਕਰ ਵਗੈਰਾ A to Z ਚੀਜ਼ ਲਾ ਕੇ। ਨੰਬਰਦਾਰ ਐਗਰੀ ਵਰਕਸ ਵਾਲਿਆਂ ਦੇ ਪਹੁੰਚਿਆ ਸਮਾਣੇ ਤੇ। ਪਹਿਲਾਂ ਵੀ ਬਾਈ ਦੀ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਸੇਲ ਹੋਈ ਆ, ਕੋਈ ਲਾਂਭਾ ਨਹੀਂ ਆਇਆ ਤੇ ਕੁਆਲਿਟੀ ਬਹੁਤ ਵਧੀਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਜੀ? ਹਾਂਜੀ ਹਾਂਜੀ।
ਹਾਂਜੀ, ਤੇ ਬਾਈ ਕਿਹੜੇ ਕਿਹੜੇ ਸਾਈਜ਼ ਅਵੇਲੇਬਲ ਹੁੰਦੇ ਨੇ?
ਤਕਰੀਬਨ ਵੀਰੇ ਆਪਣੇ ਕੋਲ ਗਿਆਰਾਂ ਫੁੱਟ ਤੋਂ ਲੈ ਕੇ ਅਠਾਰਾਂ ਫੁੱਟ ਤੱਕ ਤਾਂ ਤਿਆਰ ਹੀ ਹੁੰਦੇ ਨੇ ਮੌਕੇ ਤੇ।
ਠੀਕ ਹੈ,
ਬਾਕੀ ਆਰਡਰ ਤੇ ਦਸ ਫੁੱਟ ਤੋਂ ਲੈ ਕੇ ਛੱਬੀ ਫੁੱਟ ਤੱਕ ਆਪਾਂ ਤਿਆਰ ਕਰਨੇ ਆ, ਜਿਵੇਂ ਦਾ ਮਰਜ਼ੀ ਕਰਵਾ ਲਓ।
ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਰੇਟ ਰਹਿੰਦਾ ਆਪਣਾ, ਕੀ ਕੰਡੀਸ਼ਨਾਂ ਨੇ?
ਰੇਟ ਵੀਰੇ ਤਕਰੀਬਨ ਅਠਾਸੀ ਰੁਪਏ ਕਿੱਲੋ ਮਿਕਸ ਲੋਹਾ ਲੱਗ ਜਾਂਦਾ, ਕੁਝ ਚੀਜ਼ਾਂ ਟਾਟਾ ਦੀਆਂ, ਕੁਝ ਐਮ ਸੀ ਦੀਆਂ।
ਠੀਕ ਹੈ, ਐਮ ਸੀ ਦਾ ਲੋਹਾ ਹੁੰਦਾ ਜਿਹੜਾ
ਹਾਂਜੀ ਹਾਂ, ਜੇ ਸਾਰਾ ਟਾਟਾ ਸੇਲ ਲਵਾਉਣਾ ਉਹ ਬਾਨਵੇਂ ਰੁਪਏ ਕਿੱਲੋ ਪੈ ਜਾਂਦਾ।
ਉਹ 'ਚ।
ਕੰਪਲੀਟ ਦਿੰਦੇ ਆ, ਜਿਵੇਂ ਕਿ ਟਾਇਰ, ਜਾਲੀ, ਸਟਿੱਕਰ, ਲਾਈਟਾਂ, ਵੀਲ ਕੱਪ ਵੇਲਚੇ ਸਾਰਾ ਕੁਝ ਵਿੱਚ ਦਿੰਦੇ ਆਪਾਂ ਤੋਲ ਕੇ।
ਹੂੰ, ਨਹੀਂ ਪੰਦਰਾਂ ਵੀਹ ਹਜ਼ਾਰ ਉਹ ਟੀਕਾ ਅਗਲੇ ਦੇ ਅੱਡ ਲੱਗਦਾ।
ਹਾਂਜੀ ਹਾਂਜੀ, ਉਹ ਬਾਹਰੋਂ ਲੱਗਦਾ ਹੀ ਲੱਗਦਾ ਬਾਅਦ ਚ।
ਹੂੰ, ਨਹੀਂ ਅਗਲਾ ਕਹਿੰਦਾ ਵੀ ਦਸ ਹਜ਼ਾਰ ਸਟਿੱਕਰਾਂ ਦੇ ਦੇ, ਵੀਹ ਹਜ਼ਾਰ ਅਸੈਸਰੀ ਦਾ।
ਹਾਂਜੀ ਹਾਂਜੀ। ਸਟਿੱਕਰਾਂ ਦੇ ਦੋ, ਲਾਈਟਾਂ, ਜਾਲੀ, ਹਾਂਜੀ ਹਾਂ, ਆਪਾਂ ਕੰਪਲੀਟ ਹੀ ਦੇਣਾ, ਟਾਇਰ, ਜਾਲੀ, ਸਟਿੱਕਰ, ਲਾਈਟਾਂ ਵਿੱਚ ਹੀ ਤੋਲ ਕੇ।
ਨਹੀਂ ਅਗਲਾ ਕਹਿ ਦਿੰਦਾ ਵੀ ਆਹ ਚੀਜ਼ ਆਹ ਜਾਲੀ ਵਿੱਚ ਨਹੀਂ ਹੈਗੀ, ਇਹ ਬੈੱਡ ਦਾ ਖਰਚਾ ਵੀ।
ਹਾਂਜੀ ਹਾਂਜੀ, ਲੇਜ਼ਰ ਕਟਿੰਗ ਦਾ ਬਾਹਰ ਲੈਂਦੇ ਨੇ ਹਰੇਕ ਬੰਦੇ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਵੀ ਜੋ ਮਰਜ਼ੀ ਬਣਵਾ ਲਈ ਟਰਾਲੀ, ਜਿੱਦਾਂ ਦੇ ਮਰਜ਼ੀ, ਨਹੀਂ ਜੋ ਮਰਜ਼ੀ ਵੀ ਅਸੈਸਰੀ 'ਚ ਕੁਛ ਲਵਾ ਲਓ।
ਜੋ ਮਰਜ਼ੀ ਬਣਵਾ ਲਓ ਵੀਰੇ, ਦਸ ਫੁੱਟ ਤੋਂ ਲੈ ਕੇ ਛੱਬੀ ਫੁੱਟ ਤੱਕ ਜਿਵੇਂ ਦਾ ਮਰਜ਼ੀ ਬਣਵਾ ਲਓ, ਜੋ ਮਰਜ਼ੀ ਲਵਾਈ ਚੱਲੋ।
ਠੀਕ ਹੈ, ਵੀ ਆਪਣਾ ਕਿਲੋਆਂ 'ਚ ਹੀ ਆਜੂ ਸਭ।
ਲਾਈਟਾਂ, ਜਾਲੀ, ਸਟਿੱਕਰ, ਵੀਲ ਕਾ ਬਿੱਲ 'ਚ ਫੁੱਲ ਮੋਡੀਫਿਕੇਸ਼ਨ ਹੁੰਦੀ ਹੈ ਵੈਸੇ, ਕਿਲੋਆਂ 'ਚ ਹੀ ਆ ਜਾਊਗਾ ਸਾਰਾ ਕੁਝ।
ਤੇ ਟਾਇਰ ਟਾਇਰ ਵਿੱਚ ਹੀ ਹੁੰਦੇ ਨੇ ਜੇ ਕਿਸੇ ਨੇ ਲਾਉਣੇ ਨੇ।
ਟਾਇਰ ਵਿੱਚ ਹੀ ਹੁੰਦੇ ਨੇਗੇ। ਹਾਂ, ਪੈਂਤੀ ਚਾਲੀ ਪੈਸੇ ਟਾਇਰ ਵਿੱਚ ਹੁੰਦੇ ਨੇ ਕਿਲੋਆਂ ਦੇ। ਉਹ ਦਸ ਹਜ਼ਾਰ ਰੁਪਏ ਘੱਟ ਜਾਂਦਾ ਟਾਇਰਾਂ ਦਾ।
ਠੀਕ ਆ। ਤੇ ਬਾਕੀ ਆਪਾਂ ਗੱਲ ਕਰ ਲਈਏ ਬਈ ਉਹ ਤੇ ਆ ਜਾਣ ਪੇਂਟ ਟਰਾਲੀ ਤੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਕੁਆਲਿਟੀ ਚੈੱਕ ਕਰਾ ਦਈਏ ਇੱਕ ਵਾਰੀ। ਤੁਸੀਂ ਦੇਖ ਸਕਦੇ ਹੋ ਵੀ ਲੇਡਾਂ ਲੂਡਾਂ ਐਨ ਭਰੀਆਂ ਹੋਈਆਂ ਨੇ ਵੈਲਡ ਨਾਲ, ਵੀ ਕੋਈ ਪ੍ਰੋਟੀਨ ਨਹੀਂ, ਸਫਾਈ ਕੀਤੀ ਹੋਈ ਆ ਵਧੀਆ ਗ੍ਰਾਈਂਡਰ ਦੇ ਨਾਲ। ਤੇ ਬਾਈ ਕਿਹੜਾ ਹਿੱਸਾ ਵਗੈਰਾ ਯੂਜ਼ ਕਰ?
ਹਿੱਸਾ ਇਹ 'ਚ ਵੀਰੇ ਰੇਲ ਦਾ ਯੂਜ਼ ਕੀਤਾ ਹੋਇਆ ਆਪਾਂ, ਓਰੀਜਨਲ ਰੇਲ ਦਾ।
ਠੀਕ ਹੈ,
ਇੱਕ ਅੱਜ ਕੱਲ੍ਹ ਆਮ ਗੋਲ ਨੂੰ ਰੇਲ ਦਾ ਕਹਿ ਕੇ ਲੋਕ ਵੇਚੀ ਜਾਂਦੇ ਨੇ, ਪਰ ਇਹ ਓਰੀਜਨਲ ਰੇਲ ਦਾ ਪਿਆ ਹੋਇਆ ਇਹਦੇ 'ਚ।
ਹੂੰ, ਠੀਕ ਹੈ।
ਹਾਂਜੀ ਹਾਂਜੀ।
ਤੇ ਹੱਬਾਂ ਵਗੈਰਾ ਦੀ ਗੱਲ ਕਰੀਏ?
ਹੱਬਾਂ ਵੀਰੇ ਇਹ 'ਚ ਬਾਈ ਚੌਵੀ ਦੀਆਂ ਨੇ, ਓਰੀਜਨਲ ਰੇਲ ਦੀਆਂ ਹੱਬਾਂ ਨੇਗੀਆਂ ਨਾਲ ਹੀ।
ਹੂੰ, ਠੀਕ ਹੈ।
ਹਾਂਜੀ ਹਾਂ। ਤੇ ਸਿਰੇ ਤੋਂ ਸਿਰੇ ਤੱਕ ਵੈਲਡਿੰਗ ਆ, ਟਾਟਾ ਸੇਲ ਦਾ ਲੋਹਾ A to Z ਇਹਦੇ 'ਚ।
ਤੇ ਇਹ ਸਿੰਗਲ ਜੈਕ ਹੈ?
ਇਹ ਡਬਲ ਜੈਕ ਅਠਾਰਾਂ ਸੱਤ।
ਅਠਾਰਾਂ ਸੱਤ।
ਹਾਂਜੀ ਹਾਂਜੀ। ਇੱਕ ਚੀਜ਼ ਹੋਰ, ਬਾਕੀ ਸਾਰਾ ਕੁਝ ਕੰਪਲੀਟ ਦਵਾਂਗੇ ਆਪਾਂ ਤੋਲ ਕੇ।
ਹੂੰ,
ਜਿਹੜੇ ਬਾਈ ਨੇ ਰੇਲ ਦਾ ਹਿੱਸਾ ਲਵਾਉਣਾ ਉਹਦਾ ਆਪਾਂ ਪੰਦਰਾਂ ਹਜ਼ਾਰ ਐਕਸਟਰਾ ਕਿੱਲੋਆਂ ਤੋਂ ਬਾਅਦ ਲੈਂਦੇ ਸਿਰਫ, ਕਿਉਂਕਿ ਜਿਹੜਾ ਹਿੱਸਾ ਹੈ ਸਾਨੂੰ ਇੱਕ ਸੌ ਤੀਹ ਰੁਪਏ ਕਿੱਲੋ ਮਿਲਦਾ।
ਠੀਕ ਹੈ, ਰੇਲ ਦਾ।
ਹਾਂਜੀ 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 ਹਾਂ, ਸਿਰਫ ਇੱਕ ਹਿੱਸੇ ਦਾ ਪੰਦਰਾਂ ਹਜ਼ਾਰ ਐਕਸਟਰਾ, ਬਾਕੀ ਸਾਰਾ ਕੁਝ ਵਿੱਚ ਆ ਤੋਲ ਕੇ।
ਠੀਕ ਹੈ, ਵੀ ਉਹਦਾ ਉਹ ਹਿਸਾਬ ਹਿੱਸੇ ਦਾ ਪਤਾ ਕਿਵੇਂ ਲੱਗਦਾ ਫਰਕ ਵੀ ਜਿਵੇਂ ਤੁਸੀਂ ਕਹਿੰਦੇ ਹੋ ਵਿੱਚ?
ਜਿਹੜਾ ਵੀਰੇ ਰੇਲ ਦਾ ਰੀਜਨਲ ਹਿੱਸਾ ਸਵਾ ਚਾਰ ਕੁਇੰਟਲ ਦਾ ਵਜਨ ਹੋਊਗਾ ਇਹਦੇ 'ਚ, ਤੇ ਸਾਈਡਾਂ ਤੋਂ ਹਿੱਸਾ ਮੋਟਾ ਹੋਊਗਾ, ਸੈਂਟਰ 'ਚ ਆ ਕੇ ਪਤਲਾ ਹੋ ਜਾਂਦਾ।
ਹੂੰ, ਠੀਕ ਹੈ,
ਹਾਂ, ਉਹ ਨਿਗਾਹ ਹੀ ਮਰਵਾ ਦਿਓ ਇੱਕ ਵਾਰ ਤੁਸੀਂ ਹਿੱਸੇ ਨੂੰ।
ਠੀਕ ਹੈ। ਤੇ ਜਿਹੜਾ ਗੋਲ ਹੁੰਦਾ?
ਹਾਂਜੀ। ਜਿਹੜਾ ਆਮ ਲੱਠ ਉਹ ਵੀ ਤੁਹਾਨੂੰ ਦਿਖਾਉਂਦੇ, ਉਹ ਜਮਾ ਪਲੇਨ ਹੋਊਗੀ, ਇੱਕ ਸਾਰ ਦੀ ਗੋਲ ਹੋਊਗੀ। ਉਹ ਹੋਊਗਾ ਵੀ ਤਕਰੀਬਨ ਦੋ ਕੁਇੰਟਲ ਦੇ ਆਸ-ਪਾਸ, ਪੰਜ ਇੰਚੀ ਮੋਟਾ ਹੁੰਦਾ ਉਹ।
ਠੀਕ ਹੈ, ਠੀਕ ਹੈ, ਅੱਧੋ ਅੱਧ ਦਾ ਫਰਕ ਪੈ ਜਾਂਦਾ weight ਦਾ।
ਹਾਂ, ਅੱਧੋ ਅੱਧਾ ਵੀਰੇ, ਅੱਧੋ ਅੱਧਾ। ਜਿਹੜਾ ਆਮ ਗੋਲ ਹਿੱਸਾ ਉਹ ਵੀਹ ਹਜ਼ਾਰ ਦਾ, ਇਹ ਪਚਵੰਜਾ ਹਜ਼ਾਰ ਦਾ ਰੀਜਨਲ ਹਿੱਸਾ, ਇਹ ਫਰਕ ਹੈ ਜੀ।
ਠੀਕ ਹੈ, ਫਿਰ ਉੱਥੇ ਜਾ ਕੇ ਅਗਲੇ ਨੂੰ ਉਹ ਪੈਂਤੀ ਚਾਲੀ ਹਜ਼ਾਰ ਰੁਪਏ ਦਾ ਫਰਕ ਪੈ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ, ਤਕਰੀਬਨ ਤੀਹ ਪੈਂਤੀ ਹਜ਼ਾਰ ਦਾ ਟੀਕਾ ਲੱਗ ਜਾਂਦਾ ਉੱਥੇ।
ਠੀਕ ਹੈ। ਤੇ ਇੱਕ ਬਾਈ ਜਿਵੇਂ ਹੁਣ ਸਸਤੇ ਦਾ ਚੱਲ ਪਿਆ ਹਨਾ ਥੋੜ੍ਹਾ ਜਿਹਾ ਦੌਰ, ਉਹ 'ਚ ਹਲਕੀਆਂ ਬਹੁਤ ਟਰਾਲੀਆਂ, ਫਿਰ ਜਦੋਂ ਭਰਦੇ ਆ ਮਿੱਟੀ ਦੀ ਸਾਈਡਾਂ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਵੀਰੇ ਕੰਪਲੇਂਟ ਆਉਣੀ ਆਉਣੀ ਆ।
ਹੂੰ
ਹਾਂ, ਆਪਾਂ ਪਹਿਲੀ ਗੱਲ ਤਾਂ ਵੀਰੇ ਵੀਹ ਕੁਆਂਟਲ ਥੱਲੇ ਕਸਟਮਰ ਨੂੰ ਟਰਾਲੀ ਦਿੰਦੇ ਹੀ ਨਹੀਂ ਆਪਾਂ, ਘੱਟ ਤੋਂ ਘੱਟ ਵੀਹ ਕੁਆਂਟਲ ਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਵੀਹ ਕੁਆਂਟਲ ਤੋਂ ਉੱਪਰ ਜਿੰਨਾ ਮਰਜ਼ੀ ਲੋਹਾ ਲਵਾ ਲਓ।
ਨਹੀਂ ਤੁਹਾਨੂੰ ਪਤਾ ਮਾਰਕੀਟ 'ਚ ਪੱਤਰੇ ਬਣਾ ਬਣਾ।
ਹਾਂ ਵੀਰੇ, ਚੌਦਾਂ ਪੰਦਰਾਂ ਵਾਲੀ, ਚੌਦਾਂ ਪੰਦਰਾਂ ਕੁਆਂਟਲ ਦੀ ਇੱਕ ਤੀਹ ਪੈਂਤੀ ਦੀ ਬਣ ਜਾਂਦੀ ਆ।
ਹੂੰ
ਜ਼ਿਮੀਂਦਾਰ ਭਰਾ ਉੱਧਰੋਂ ਭੱਜਦੇ ਨੇ, ਪਰ ਵੀਰੇ ਉਹ ਹੁੰਦੇ ਪੱਤਰੇ ਨੇਗੇ।
ਠੀਕ ਹੈ।
ਕਣਕ ਭਰਦੇ ਬਾਅਦ 'ਚ ਬੈੱਡ ਖੁੱਲਦਾ, ਬਾਡੀ ਪਾੜਦੀ ਆ, ਫਰਸ਼ ਗਲਦਾ ਸਾਲ ਬਾਅਦ, ਉਹ ਚੀਜ਼ ਦਾ ਫਾਇਦਾ ਨਹੀਂਗਾ।
ਹੂੰ ਉਹਨਾਂ ਦੀ ਲਾਈਫ ਨਹੀਂ ਹੈਗੀ।
ਹਾਂ, ਨਾ ਨਾ ਨਾ, ਬਿਲਕੁਲ ਵੀ ਨਹੀਂ।
ਠੀਕ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਕੋਲ ਟਰਾਲੀ ਟਰਾਲੀ
ਹੁੱਕਾਂ ਹਾਕਾਂ ਵੀਰੇ ਫੁੱਲ ਚੈੱਕ ਕਰ ਲਓ, ਫੁੱਲ ਹੈਵੀ ਹੁੱਕਾਂ ਨੇ, ਗਾਟੇ ਵੀ ਦਸ ਇੰਚੀ ਲੱਗੇ ਹੋਏ ਨੇ।
ਹੂੰ ਤੇ ਬਾਕੀ ਜਿੱਥੇ ਮਰਜ਼ੀ ਬਲੇਡ ਮਾਰ ਲੈਣ ਇਹ 'ਚ।
ਹਾਂਜੀ ਹਾਂਜੀ, ਜਿੱਥੋਂ ਜਿੱਥੋਂ ਵੀਰੇ ਜਿੱਥੋਂ ਮਰਜ਼ੀ, ਕਿਤੋਂ ਪਟੀਨ ਨਹੀਂ ਨਿਕਲੂਗੀ।
ਠੀਕ ਹੈ ਵੀ ਸਾਰਾ ਬੈਲਟ ਦੀਆਂ ਲੇਡਾਂ ਭਰੀਆਂ ਹੋਈਆਂ ਨੇ ਲਾ ਕੇ ਤੁਸੀਂ ਦੇਖ ਸਕਦੇ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਆਪਣੇ ਕੋਲੇ ਕਿੰਨੀਆਂ ਟਰਾਲੀਆਂ ਹੁੰਦੀਆਂ ਨੇ ਮੌਕੇ ਤੇ?
ਤਕਰੀਬਨ ਵੀਰੇ ਮੌਕੇ 'ਤੇ ਆਪਣੇ ਕੋਲ ਪੰਦਰਾਂ ਵੀਹ ਪੀਸ ਇਸ ਟਾਈਮ ਖੜੇ ਨੇਗੇ, ਉਂਝ ਹੀ ਸੱਠ ਸੱਤਰ ਟਰਾਲੀਆਂ ਦਾ ਸਟਾਕ ਰੱਖਦੇ ਆ।
ਹੂੰ
ਮਾਲ ਸਾਰਾ ਵਿਕ ਗਿਆ, ਬੁਕਿੰਗ ਤੇ ਚੱਲ ਰਿਹਾ ਕੰਮ ਹੁਣ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਦਸ ਤੋਂ ਪੰਦਰਾਂ ਦਿਨ ਦਾ ਟਾਈਮ ਲੈ ਰਹੇ ਹਾਂ ਆਪਾਂ।
ਦਸ ਤੋਂ ਪੰਦਰਾਂ ਦਿਨ ਦਾ ਟਾਈਮ ਹੈ ਵੀ ਇਹ ਜਿਹੜੇ ਪੀਸ ਖੜੇ ਨੇ ਇਹ ਵੀ
ਹਾਂਜੀ ਹਾਂਜੀ, ਇਹਨਾਂ 'ਚ ਵੀ ਅੱਧਾ ਮਾਲ ਵਿਕਿਆ ਹੋਇਆ ਜੀ।
ਅੱਧਾ ਮਾਲ ਵਿਕਿਆ ਹੋਇਆ।
ਹਾਂਜੀ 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 ਹਾਂਜੀ।
ਤੇ ਬਾਈ ਜਿਵੇਂ ਹੁਣ ਆਹ ਬਣੀਆਂ ਖੜੀਆਂ ਨੇ, ਇਹਨਾਂ ਦੇ ਫਾਈਨਲ ਰੇਟ ਕੀ ਨੇ?
ਜਿਵੇਂ ਵੀਰੇ ਆਪਣੇ ਕੋਲ ਚੌਦਾਂ ਫੁੱਟੀ ਦੋ ਲੱਖ ਪੈਂਤੀ ਹਜ਼ਾਰ ਤੋਂ ਸਟਾਰਟ ਆ ਡਬਲ ਜੈਕ ਦੇ ਵਿੱਚ, ਉਹ ਵੀ ਫੁੱਲ ਮੋਡੀਫਾਈ ਕਰਕੇ ਚੌਦਾਂ ਸੱਤ ਤੇ ਸੋਲਾਂ ਸੱਤ ਵੀਰੇ ਇਹਨੂੰ ਨਿਗਾਹ ਮਰਵਾ ਦਿਓ, ਦੋ ਲੱਖ ਪਝੱਤਰ ਹਜ਼ਾਰ ਦੇ ਵਿੱਚ ਹੈ ਸਿਰਫ।
ਚੌਦਾਂ ਬਾਏ ਚੌਦਾਂ ਫੁੱਟੀ। ਠੀਕ ਹੈ,
ਡਬਲ ਜੈਕ, ਗੋਲ ਹਿੱਸਾ, ਦਸ ਇੰਚੀ ਚਾਸੀ, ਬੈੱਡ, ਟਾਇਰ, ਜਾਲੀ, ਸਟਿੱਕਰ, ਲਾਈਟਾਂ ਫੁੱਲ ਮੋਡੀਫਾਈ ਕਰਕੇ Complete ਹੀ ਦੋ ਲੱਖ ਪਝੱਤਰ ਹਜ਼ਾਰ ਦੀ।
ਠੀਕ ਹੈ ਵੀ ਸਾਰੀ A to Z. ਉਹ ਉੱਪਰਲਾ ਬੈੱਡ ਵੀ।
ਹਾਂਜੀ ਹਾਂਜੀ, ਕੰਪਲੀਟ ਹੀ ਕਰਕੇ।
ਠੀਕ ਹੈ। ਤੇ ਆ ਬਾਈ?
ਹਾਂਜੀ ਹਾਂਜੀ ਹਾਂਜੀ। ਇਹ ਆ ਗਈ ਵੀਰੇ ਸੋਲਾਂ ਸੱਤ, ਇਹ ਆਰਡਰ ਤੇ ਬਣੀ ਆ ਰੇਤਾ ਵਾਸਤੇ।
ਠੀਕ ਹੈ,
ਹਾਂਜੀ ਹਾਂਜੀ, ਇਹ ਵੀ ਰੇਤਾ ਵਾਸਤੇ ਬਣੀ ਆ। ਇਹ ਬਣੀ ਆ ਤਕਰੀਬਨ ਤਿੰਨ ਲੱਖ ਵੀਹ ਹਜ਼ਾਰ ਦੀ, ਸਾਰਾ ਟਾਟਾ ਸੇਲ 'ਚ ਪੈਂਤੀ ਕੁਇੰਟਲ ਵਜਨ ਇਹਦਾ, ਪੈਂਤੀ ਕੁਇੰਟਲ ਵਜਨ ਕਰਤਾ ਇਹ 'ਚ, ਔਨ ਆਰਡਰ ਹੀ ਤਿਆਰ ਹੋਈ ਹੈ ਇਹ ਵੀ।
ਪੈਂਤੀ ਕੁਇੰਟਲ। ਠੀਕ ਹੈ ਵੀ ਇਹ ਸਪੈਸ਼ਲ ਮਿੱਟੀ ਤੇ ਚੱਲਣੀ।
Special special special.
ਠੀਕ ਆ।
ਹਾਂਜੀ ਹਾਂਜੀ, ਜਿਹੜਾ ਆਹ ਪੀਸ ਖੜਾ ਵੀਰੇ, ਇਹ ਹੈਗਾ ਅਠੱਤੀ ਕੁਇੰਟਲ 'ਚ ਤਿਆਰ ਹੋਇਆ।
ਹੂੰ ਇਹ ਨੀਲੀ ਅਠੱਤੀ ਕੁਇੰਟਲ।
ਹਾਂਜੀ ਹਾਂਜੀ, ਨੀਲੀ, ਇਹ ਅਠੱਤੀ ਕੁਇੰਟਲ 'ਚ ਸੋਲਾਂ ਸੱਤ ਤਿਆਰ ਹੋਇਆ, ਤਿੰਨ ਸੱਠ ਦਾ ਹੋਇਆ ਤਿਆਰ।
ਠੀਕ ਹੈ।
ਹਾਂਜੀ ਹਾਂਜੀ ਵੀਰੇ,
ਤੇ ਫਿਨਿਸ਼ਿੰਗ ਵਗੈਰਾ ਦੇਖ ਸਕਦੇ ਹੋ ਤੁਸੀਂ, ਪੇਂਟ ਕੁਆਲਿਟੀ, ਪੇਂਟ ਕਿਹੜਾ ਯੂਜ਼ ਕਰਦਾ?
ਐਸਪਾ ਦਾ ਯੂਜ਼ ਕਰ ਰਹੇ ਵੀਰੇ।
ਠੀਕ ਹੈ
ਹਾਂਜੀ ਹਾਂ, ਕਿਸੇ ਨੇ ਕੋਈ ਟੂਕੇ ਦਾ ਕਰਵਾਉਣਾ ਉਹ ਵੀ ਕਰ ਦਾਂਗੇ, ਉਹਦਾ ਥੋੜ੍ਹਾ ਬਹੁਤਾ ਜਿੰਨਾ ਵੀ ਖਰਚਾ ਹੋਇਆ ਆਪਾਂ ਕਰ ਲੈਂਦੇ ਹੁੰਦੇ ਹਾਂ,
ਜੀ। ਇਹਦੇ ਵਿੱਚ ਬਾਈ ਜਿਹੜਾ ਜਿਵੇਂ ਟਾਟਾ ਸੇਲ 'ਚ ਬਾਨਵੇਂ ਰੁਪਏ ਕਿੱਲੋ, ਉਸ ਤੋਂ ਬਾਅਦ ਕੋਈ ਖਰਚਾ ਨਹੀਂ।
ਕੋਈ ਖਰਚਾ ਨਹੀਂ ਵੀਰੇ।
ਬਾਨਵੇਂ ਰੁਪਏ ਕਿੱਲੋ।
ਬਾਨਵੇਂ ਰੁਪਏ ਕਿੱਲੋ ਕੰਪਲੀਟ ਤੋਲ ਜਣੀ ਆ ਟਰਾਲੀ,
ਠੀਕ ਆ ਵੀ ਵਿੱਚ ਹੀ ਆਹ ਅਸੈਸਰੀ ਆ, ਤੁਸੀਂ ਜਿੰਨੇ ਮਰਜ਼ੀ ਲਵਾ ਲਓ।
ਏ ਟੂ ਜ਼ੈਡ ਹੀ ਵੀਰੇ, ਜੋ ਮਰਜ਼ੀ ਲਵਾਈ ਚੱਲੋ, ਜੋ ਕਹਿਤਾ ਲਾਤਾ, ਜੋ ਕਹਿਤਾ ਲਾਤਾ ਜੀ, ਸਾਰਾ ਕੁਝ।
ਠੀਕ ਆ, ਵੱਧ ਘੱਟ ਅਗਲਾ ਆਪਦੀ ਇੱਛਾ ਦੇ ਨਾਲ ਲਵਾਵੇ, ਸਟਿੱਕਰ ਜਿੱਦਾਂ ਦੇ ਮਰਜ਼ੀ ਲਵਾਵੇ।
ਹਾਂਜੀ ਹਾਂਜੀ, ਜਿੱਦਾਂ ਦੇ ਮਰਜ਼ੀ, ਸਾਰੇ ਕਸਟਮਰ ਦੀ ਚੋਇਸ ਹੋ ਗਏ।
ਇਹ ਤੁਹਾਡੀ ਚੱਲਣੀ ਆ ਬਾਨਵੇਂ ਰੁਪਏ ਕਿੱਲੋ ਦੇ ਵਿੱਚ ਟਾਟਾ ਦੇ ਮਾਲ ਨਾਲ ਤੇ ਅਠਾਸੀ ਚ ਬਾਈ
ਅੱਧਾ ਟਾਟਾ ਅੱਧਾ ਐਮ ਸੀ, ਉਹ 'ਚ ਵੀ ਮਿਕਸ ਲੋਹਾ ਲਾਵਾਂਗੇ ਆਪਾਂ।
ਉਹ ਕਿਵੇਂ ਹੁੰਦਾ ਬਾਈ ਸਿਸਟਮ?
ਮੰਨ ਕੇ ਚਲੋ ਜਿਵੇਂ ਵੀਰੇ ਸੈੱਡ ਵਾਲੀ ਚਾਦਰ ਟਾਟਾ ਦੀ ਆ ਗਈ, ਜਿਹੜਾ ਬੈੱਡ ਸੀ ਐਨ ਸੀ ਕਟਿੰਗ ਆ, ਇਹ ਟਾਟਾ ਦੀ ਚਾਦਰ ਦਾ ਬਣਾ ਕੇ ਲਾਉਂਦੇ ਆਪਾਂ।
ਹੂੰ
ਫਰਸ਼ ਸਮੁੰਦਰੀ ਜਹਾਜ਼ ਦਾ ਹੁੰਦਾ,
ਠੀਕ ਆ। ਇਹ ਫਰਸ਼ ਸਾਰੀਆਂ ਚ ਹੀ?
ਫਰਸ਼ ਸਾਰਿਆਂ ਜੱਜ ਹੀ ਹੁੰਦਾ, ਕਿਸੇ ਨੇ ਟਾਟਾ ਲਵਾਉਣਾ ਉਹ ਵੀ ਲਾ ਦਿੰਦੇ ਆਪਾਂ, ਉਹ ਵੀ ਆਪਣੇ ਕੋਲ ਪਿਆ ਆ, ਦੋਨੇ ਦੋਨੇ ਤਰ੍ਹਾਂ ਦੇ।
ਠੀਕ ਆ, ਦੋਨੇ ਤਰ੍ਹਾਂ ਦੇ ਅਵੇਲ ਦੋਨੇ ਤਰ੍ਹਾਂ ਦੇ ਅਵੇਲੇਬਲ ਨੇ। ਇੱਕ ਵਾਰੀ ਆਪਣਾ ਐਡਰੈਸ ਬੋਲ ਦੇ ਬਾਈ।
ਐਡਰੈਸ ਵੀਰੇ ਆਪਣਾ ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ। ਸਮਾਣੇ ਤੋਂ ਜਦੋਂ ਭਵਾਨੀਗੜ੍ਹ ਰੋਡ ਤੇ ਆਉਂਦੇ ਆ, ਚਾਰ ਕਿਲੋਮੀਟਰ ਚੱਲ ਕੇ ਸੱਜੇ ਹੱਥ ਵਰਕਸ਼ਾਪ ਆਪਣੀ।
ਹੂੰ ਠੀਕ ਹੈ, ਐਨ ਏ ਐਸ।
ਹਾਂਜੀ ਹਾਂਜੀ ਵੀਰੇ, ਐਨ ਏ ਐਸ ਨੰਬਰਦਾਰ ਐਗਰੀ ਵਰਕ ਸਮਾਣਾ।
ਤੇ ਬਾਕੀ ਜੇ ਕਿਸੇ ਨੇ ਮੰਗਾਉਣੀ ਹੋਵੇ?
ਆਨਲਾਈਨ ਪੇਮੈਂਟ ਮਤਲਬ ਵੀਰੇ ਆਨਲਾਈਨ ਡਿਲੀਵਰੀ ਬਹੁਤ ਜ਼ਿਆਦਾ ਜਾ ਰਹੀ ਹੈ ਆਪਣੀ।
ਠੀਕ ਹੈ,
ਹਾਂਜੀ ਹਾਂਜੀ, ਫੋਨ ਕਰ ਲਿਓ, ਫੋਟੋ ਵੀਡੀਓ ਪਾ ਦਾਂਗੇ।
ਕਿਤੇ ਵੀ ਆਲ ਇੰਡੀਆ 'ਚ।
ਹਾਂਜੀ ਹਾਂਜੀ, ਹਰੇਕ ਚੀਜ਼ ਲਿਖਤ ਮਿਲਣੀ ਆਪਾਂ, ਗਰੰਟੀ ਲਿਖ ਕੇ ਦੇਵਾਂਗੇ, ਜੋ ਵੀ ਗਰੰਟੀ ਆ, ਘਰ ਤੱਕ ਦੀ ਗਰੰਟੀ ਹੁੰਦੀ ਹਰੇਕ ਚੀਜ਼ ਦੀ।
ਠੀਕ ਹੈ, ਠੀਕ ਹੈ। ਵੀ ਜਿਵੇਂ ਆ ਸਪੈਸ਼ਲ ਰੇਤੇ ਵਾਸਤੇ ਬਣਾਈ ਆ,
ਹਾਂਜੀ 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 ਇਹਦੀ ਆਲ ਓਵਰ ਗਰੰਟੀ ਆ, ਕੋਈ ਵੀ ਦਿੱਕਤ ਆ ਜੇ ਸਾਡੀ ਜ਼ਿੰਮੇਵਾਰੀ, ਜਿੰਨਾ ਮਰਜ਼ੀ ਅਨਲਿਮਟਿਡ ਪਾ ਲਓ, ਇਹ 'ਚ ਸਾਡੀ ਜ਼ਿੰਮੇਵਾਰੀ ਆ, ਸਾਡੀ ਜ਼ਿੰਮੇਵਾਰੀ ਅਸੀਂ ਕਰਕੇ ਆਉਂਦੇ ਆ।
ਵੀ ਕਿੰਨੀ ਵਜਨ ਪਾਈ ਚੱਲੋ, ਜੇ ਇਹਦਾ ਉਹ ਖੁੱਲ ਗਿਆ, ਠੀਕ ਹੈ, ਵੀ ਤੁਸੀਂ ਕਰਕੇ ਦੇਵੋ ਜੀ।
ਹਾਂਜੀ ਹਾਂਜੀ ਕੋਈ ਜੈਕ ਲੀਕ ਹੁੰਦਾ ਉਹ ਵੀ ਸਾਡੀ ਜ਼ਿੰਮੇਵਾਰੀ ਆ, ਕੋਈ ਹਿੱਸੇ ਹਾਬੇ ਦਿੱਕਤ ਹੁੰਦੀ ਉਹਦੀ ਵੀ ਸਾਡੀ ਜ਼ਿੰਮੇਵਾਰੀ ਆ।
ਠੀਕ ਆ। ਜੈਕ ਦੀ ਕਿੰਨੇ ਟਾਈਮ ਦੀ ਗਾਰੰਟੀ?
ਦੋ ਸਾਲ ਦੀ ਗਰੰਟੀ, ਦੋ ਸਾਲ ਦੀ ਵੈਲਡਿੰਗ ਦੀ, ਦੋ ਸਾਲ ਦੀ ਜੈਕ ਦੀ, ਦੋ ਸਾਲ ਦੀ ਹਿੱਸੇ ਰਿਮ ਦੀ।
ਠੀਕ ਆ।
ਹਾਂਜੀ ਹਾਂਜੀ
ਜੇ ਜੈਕ ਵੀ ਉਹ ਖਰਾਬ ਹੋ ਜੇ?
ਕੋਈ ਲੀਕਿੰਗ ਵਗੈਰਾ ਹੁੰਦੀ ਆ, ਕੰਪਨੀ ਕੰਪਲੇਂਟ ਪਾ ਕੰਪਨੀ ਨਹੀਂ ਪਹੁੰਚ ਰਹੀ, ਅਸੀਂ ਦੂਜੇ ਦਿਨ ਹੀ ਆਪ ਜਾਵਾਂਗੇ।
ਹੂੰ, ਠੀਕ ਹੈ, ਉੱਥੇ ਜਾ ਕੇ ਕਰਕੇ ਆਉਂਗੇ।
ਹਾਂ, ਆਪ ਆਪ ਜਾਵਾਂਗੇ ਆਪਦੀ ਗੱਡੀ ਲੈ ਕੇ।
ਠੀਕ ਹੈ, ਜਾ ਕੇ ਕਰਕੇ ਆਉਂਗੇ, ਇਹ ਨਹੀਂ ਵੀ ਵੀ ਅਗਲਾ।
ਹਾਂਜੀ, ਆਪ ਕਰਕੇ ਆਵਾਂਗੇ। ਨਾ ਨਾ ਇਹ ਨਹੀਂ ਹੈਗਾ ਵੀ ਤੁਸੀਂ ਤੁਸੀਂ ਜੈਕ ਲੈ ਕੇ ਆਓ, ਇਹ ਕੰਮ ਨਹੀਂ, ਟਰਾਲੀ ਨਹੀਂ ਜੈਕ ਚੱਕ ਰਹੀ, ਅਸੀਂ ਆਪ ਜਾਵਾਂਗੇ।
ਹੂੰ, ਠੀਕ ਆ।
ਹਾਂਜੀ ਹਾਂਜੀ ਵੀਰੇ।
ਇੰਨੀ ਕੁ ਗਾਰੰਟੀ ਆ ਬਾਈ ਦੀ, ਹਰੇਕ ਚੀਜ਼ ਦੀ ਗਾਰੰਟੀ ਆ, ਬਿਲਡਿੰਗ ਦੀ ਗਾਰੰਟੀ ਆ, ਰਿਮਾਂ ਦੀ ਗਾਰੰਟੀ ਆ, ਜਿੰਨਾ ਵੀ ਮਤਲਬ ਮਟੀਰੀਅਲ ਲੱਗਦਾ ਇਹਨਾਂ ਦੀ ਸਾਰੀ ਜ਼ਿੰਮੇਵਾਰੀ ਆ। ਬਾਕੀ ਸਮਾਣੇ ਸ਼ਹਿਰ ਦੇ ਵਿੱਚ ਆ, ਨੰਬਰ ਸਕਰੀਨ ਤੇ ਆ, ਕਾਲ ਕਰ ਲਿਓ। ਧੰਨਵਾਦ ਜੀ, thank. ਅਠਾਸੀ ਰੁਪਏ ਕਿਲੋ A to Z ਕੰਮ ਕਰਕੇ ਟਰਾਲੀ ਮਿਲ ਜੂ ਤੁਹਾਨੂੰ, ਵਿੱਚ ਹੀ ਅਸੈਸਰੀ, ਵਿੱਚ ਹੀ ਟਾਇਰ, ਵਿੱਚ ਹੀ ਸਟਿੱਕਰ, ਕੋਈ ਐਕਸਟਰਾ ਖਰਚਾ ਨਹੀਂ, ਕੋਈ ਐਕਸਟਰਾ ਖਰਚਾ ਨਹੀਂ। ਨਹੀਂ ਬਾਅਦ ਚ ਪੰਦਰਾਂ ਵੀਹ ਹਜ਼ਾਰ ਦਾ ਟੀਕਾ ਅੱਡ ਲੱਗਦਾ ਵੀ ਕੋਈ ਅਸੈਸਰੀ ਕਹਦੇ ਤੁਹਾਨੂੰ ਜਾਂ ਸਟਿੱਕਰਾਂ ਦਾ ਅੱਡ ਖਰਚਾ। ਤੇ ਬਾਈ ਅਠਾਸੀ ਚ ਹੀ ਮਿਲੂ?
ਅਠਾਸੀ ਰੁਪਏ ਕਿੱਲੋ ਤੋਲ ਕੇ ਵੀਰੇ ਕੰਪਲੀਟ ਟਰਾਲੀ ਮਿਲੂਗੀ ਤੁਹਾਨੂੰ, ਟਾਇਰ, ਜਾਲੀ, ਸਟਿੱਕਰ, ਲਾਈਟਾਂ, ਵੀਲ ਕੱਪ, ਬੇਲਚੇ, ਅੱਧਾ ਲੋਹਾ ਟਾਟਾ, ਅੱਧਾ ਐਮਸੀਐਲ ਲਾ ਕੇ।
ਹੂੰ, ਠੀਕ ਹੈ।
ਸਾਰਾ ਟਾਟਾ ਸੇਲ ਚਾਹੀਦਾ ਉਹ ਬਾਨਵੇਂ, ਉਹ ਸਾਰਾ ਬਾਨਵੇਂ ਰੁਪਏ ਕਿੱਲੋ, ਉਹ ਵੀ ਸਾਰਾ ਕੁਝ ਹੀ ਕੰਪਲੀਟ ਮਿਲੂਗਾ ਤੋਲ ਕੇ ਆਪਾਂ।
ਜੇ ਪਿਓਰ ਹੀ ਟਾਟਾ ਲਵਾਉਣਾ, ਠੀਕ ਹੈ, ਉਹਦੇ ਵਿੱਚ ਫਿਰ ਕੋਈ ਐਕਸਟਰਾ ਖਰਚਾ ਤਾਂ ਨਹੀਂ ਮਗਰੋਂ ਤਾਂ ਨਹੀਂ ਮੰਗਦਾ ਵੀ ਆਹ ਅਸੈਸਰੀ?
ਕੁਛ ਐਕਸਟਰਾ ਖਰਚਾ ਨਹੀਂ, A to Z ਹੀ ਜੋ ਕਹਿਤਾ ਉਹੀ ਲਾਤਾ ਜੀ।
ਠੀਕ ਹੈ, ਵੀ ਜਿੰਨੀ ਮਰਜ਼ੀ ਲਵਾਈ ਜਾਣਾ ਘੋੜੇ ਬਿੱਲੇ ਜੀ।
ਹਾਂਜੀ ਹਾਂਜੀ ਸਾਰਾ ਕੁਛ। ਹਾਂ, ਸਾਰੀ ਲੇਜ਼ਰ ਕਟਿੰਗ ਆ, ਇਹ ਸਾਰਾ ਵਿੱਚ ਹੀ ਲਾ ਕੇ ਦੇ ਰਹੇ ਹਾਂ ਆਪਾਂ।
ਠੀਕ ਆ, ਵੀ ਇਹ ਆਪਦੇ ਹਿਸਾਬ ਨਾਲ ਅਗਲਾ ਜਿੰਨੇ ਮਰਜ਼ੀ
ਇਹ ਆਪਦੇ ਹਿਸਾਬ ਨਾਲ ਆਪਦੀ ਚੁਆਇਸ ਆ, ਜੋ ਚੀਜ਼ ਕਹੋਗੇ ਕਢਾ ਕੇ ਉਹੀ ਕੱਢ ਕੇ ਲਾ ਦਾਂਗੇ। ਲੇਜ਼ਰ ਵਾਲੀ ਮਸ਼ੀਨ ਲੱਗੀ ਹੋਈ ਆ ਆਪਣੇ ਕੋਲ, ਉਹੀ ਰੇਟ ਰਹੂਗਾ, ਕੋਈ ਰੇਟ ਦਾ ਫਰਕ ਨਹੀਂਗਾ।
ਉਹੀ ਕੱਢ ਕੇ ਲਾ ਦਾਂਗੇ, ਉਹੀ ਰੇਟ ਰਹੂ। ਨੰਬਰਦਾਰ ਐਗਰੀ ਵਰਕਸ ਆ ਸਮਾਣੇ ਦੇ ਵਿੱਚ, ਤੁਸੀਂ ਲੋਕੇਸ਼ਨ ਸਰਚ ਕਰਕੇ ਆ ਜਾਓ, ਸਕਰੀਨ ਤੇ ਨੰਬਰ ਹੈ। ਟਰਾਲੀ ਚਾਹੇ ਘਰ ਬੈਠੇ ਮੰਗਾ ਲਓ, ਬਾਕੀ ਕੁਆਲਿਟੀ ਪੂਰੀ ਹੈ।
ਸਿਰੇ ਤੋਂ ਸਿਰੇ ਤੱਕ ਲੇਡਾਂ ਹੋਣਗੀਆਂ। ਹਾਂਜੀ।
ਹਾਂ, ਕਿਤੇ ਵੀ ਬਲੇਟ ਮਾਰ ਕੇ ਤੁਸੀਂ ਦੇਖ ਸਕਦੇ ਹੋ, ਅਨਪੇਂਟ ਟਰਾਲੀ ਦੇਖ ਸਕਦੇ ਹੋ, ਉਹਨਾਂ ਦੀਆਂ ਟਰਾਲੀਆਂ ਬਣਦੀਆਂ ਦੇਖ ਸਕਦੇ ਹੋ ਵਰਕਸ਼ਾਪ ਦੇ ਵਿੱਚ। ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਆ ਜਾਓ ਸਮਾਣਾ।